ਇੱਥੇ ਦੀ ਖਾਸੀਅਤ ਕੀ ਲੱਗੀ ਤੁਹਾਨੂੰ? ਸਤਾਰਾਂ ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ, ਅ, ਕੀ ਖਾਸੀਅਤ ਲੱਗੀ ਇੱਥੇ ਦੀ?
ਸਰ, ਖਾਸੀਅਤ ਇੱਕ ਤਾਂ ਇੱਥੇ ਮਨ ਸ਼ਾਂਤ ਹੁੰਦਾ, ਇੱਕ ਜੋ ਮੰਗਿਆ ਸੋ ਮਿਲਿਆ।
ਹੂੰ
ਸਾਈਕਲਾਂ ਤੋਂ ਮੋਟਰਸਾਈਕਲ, ਮੋਟਰਸਾਈਕਲਾਂ ਤੋਂ ਕਾਰਾਂ ਤੇ ਬੜੇ ਉੱਚੇ ਮੁਕਾਮਾਂ ਤੇ ਪਹੁੰਚੇ ਆ ਬਾਬਾ ਜੀ ਦੀ ਕਿਰਪਾ ਨਾਲ।
ਹੂੰ ਹੂੰ
ਪਰ ਹੁਣ ਬਹੁਤ ਬਹੁਤ ਖੁਸ਼ ਆ ਜ਼ਿੰਦਗੀ ਤੋਂ।
ਹੂੰ
ਪਰ ਪਹਿਲਾਂ ਬਹੁਤ ਨਿਰਾਸ਼ ਸੀਗੇ, ਹੁਣ ਬਹੁਤ ਖੁਸ਼ ਆ ਜ਼ਿੰਦਗੀ ਤੋਂ।
ਹੂੰ
ਮੇਰੇ ਨਾਲ ਆਉਂਦੇ ਆ, ਬਹੁਤ ਲੋਕ ਆਉਂਦੇ, ਮੇਰੇ ਨਾਲ ਜੁੜੇ ਨੇ, ਉਹ ਵੀ ਸਾਰੇ ਐਨ ਬਹੁਤ ਵਧੀਆ ਨੇ।
ਹੂੰ ਹੂੰ
ਕੋਈ ਇੱਕ ਜਿਵੇਂ ਘਰ, ਗੱਡੀ ਸਭ ਦਿੱਤਾ ਬਾਬਾ ਜੀ ਨੇ।
ਹੂੰ ਹੂੰ ਹੂੰ
ਬਹੁਤ ਕੁਛ ਹੈ, ਬੜਾ ਕੁਛ ਹੈ ਬਾਬਾ ਜੀ ਦੀ ਕਿਰਪਾ ਨਾਲ। ਵੱਧ ਤੋਂ ਵੱਧ ਲੋਕ ਆਉਣ, ਬਾਬਾ ਜੀ ਦਾ ਆਸ਼ੀਰਵਾਦ ਲੈਣ, ਆਪਣੀਆਂ ਮਨੋਕਾਮਨਾ ਪੂਰੀਆਂ ਕਰਨ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines। ਅਸੀਂ ਪੁੱਜ ਰਹੇ ਹਾਂ ਅੱਜ ਬਾਬਾ ਹਜ਼ਰਤ ਪੀਰ ਸ਼ੇਖ ਸ਼ਾਹ ਵਲੀਦ ਵੱਲ ਅ, ਦਰਗਾਹ ਤੇ ਪਹੁੰਚਿਆ। ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਵਾਂਗੇ ਦਰਗਾਹ ਦੀਆਂ, ਅ, ਕਿੰਨਾ ਅ, ਅ, ਕਿੰਨੀਆਂ ਝੋਲੀਆਂ ਭਰ ਕੇ ਮਾਂ ਇੱਥੋਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅ, ਲੋਕੀ ਦੂਰੋਂ ਦੂਰੋਂ ਆ ਕੇ ਜਿਹੜੇ ਨਤਮਸਤਕ ਹੁੰਦੇ ਨੇ, ਮੱਥਾ ਟੇਕਦੇ ਨੇ ਤੇ ਪ੍ਰਸ਼ਾਦ ਲੈ ਕੇ ਆਪਣੀਆਂ ਦਿਲ ਦੀਆਂ ਅ, ਮਨੋਕਾਮਨਾਵਾਂ ਜਿਹੜੀ ਅੱਗੇ ਅ, ਪਰਮਾਤਮਾ ਅੱਗੇ ਅਰਦਾਸ ਕਰਦੇ ਨੇ ਤੇ ਉਹ ਅਰਦਾਸਾਂ ਨੇ ਜਿਹੜੀਆਂ ਅ, ਪੂਰੀਆਂ ਹੁੰਦੀਆਂ ਨੇ। ਸਾਡੇ ਨਾਲ ਕੁਝ ਸੰਗਤਾਂ ਵੀ ਨਾਲ ਨੇ। ਅ, ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੈ ਸਾਈਂ ਦੀ।
ਅ, ਕਿਹੜੀ ਜਗ੍ਹਾ ਤੋਂ ਆਏ? ਜੈ ਸਾਈਂ ਦੀ।
ਮੈਂ ਸਰ ਮਾਡਲ ਟਾਊਨ ਤੋਂ ਹਾਂ ਜੀ।
ਹੂੰ ਅ, ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦੇ ਆ?
ਮੈਨੂੰ ਹੋ ਗਏ ਸਰ ਸਤਾਰਾਂ ਕੁ ਸਾਲ ਹੋ ਗਏ ਆ।
ਸਤਾਰਾਂ ਸਾਲ।
ਹਾਂਜੀ, ਰਫਲੀ ਸਤਾਰਾਂ, ਜ਼ਿਆਦਾ ਵੀ ਹੋ ਸਕਦੇ ਆ।
ਹੂੰ ਹੂੰ ਮਤਲਬ ਹਰੇਕ ਵੀਰਵਾਰ ਤੁਸੀਂ ਇੱਥੇ ਵਿਜ਼ਿਟ ਕਰਦੇ ਹੋ?
ਹਾਂਜੀ। ਬਿਲਕੁਲ ਜੀ, ਬਿਲਕੁਲ।
ਹੂੰ ਹੂੰ ਹੂੰ
ਵੀਰਵਾਰ, ਸੰਡੇ ਮੈਂ ਆਉਂਦਾ ਹੀ ਆਉਂਦਾ ਜੀ। ਹਾਂਜੀ, ਮੈਂ ਹਨੇਰੀ ਤੂਫਾਨ ਮੈਂ ਪਹੁੰਚਦਾ ਸਰ।
ਅੱਛਾ, ਇਹ ਇੱਥੇ ਇੱਥੇ ਦੀ ਖਾਸੀਅਤ ਕੀ ਲੱਗੀ ਤੁਹਾਨੂੰ? ਸਤਾਰਾਂ ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ, ਅ, ਕੀ ਖਾਸੀਅਤ ਲੱਗੀ ਇੱਥੇ ਦੀ?
ਸਰ, ਖਾਸੀਅਤ ਇੱਕ ਤਾਂ ਇੱਥੇ ਮਨ ਸ਼ਾਂਤ ਹੁੰਦਾ, ਇੱਕ ਜੋ ਮੰਗਿਆ ਸੋ ਮਿਲਿਆ।
ਹੂੰ ਹੂੰ ਹੂੰ
ਸਾਈਕਲਾਂ ਤੋਂ ਮੋਟਰਸਾਈਕਲ, ਮੋਟਰਸਾਈਕਲਾਂ ਤੋਂ ਕਾਰਾਂ ਤੇ ਬੜੇ ਉੱਚੇ ਮੁਕਾਮਾਂ ਤੇ ਪਹੁੰਚੇ ਆ ਬਾਬਾ ਜੀ ਦੀ ਕਿਰਪਾ ਨਾਲ।
ਹੂੰ ਹੂੰ
ਪਰ ਹੁਣ ਬਹੁਤ ਬਹੁਤ ਖੁਸ਼ ਆ ਜ਼ਿੰਦਗੀ ਤੋਂ।
ਹੂੰ
ਪਰ ਪਹਿਲਾਂ ਬਹੁਤ ਨਿਰਾਸ਼ ਸੀਗੇ, ਹੁਣ ਬਹੁਤ ਖੁਸ਼ ਆ ਜ਼ਿੰਦਗੀ ਤੋਂ।
ਹੂੰ ਅ- ਕੋਈ ਐਸੀ ਹੂੰ
ਔਰ ਜਿੰਨਾ ਮੇਰੇ ਨਾਲ ਆਉਂਦੇ ਆ, ਬਹੁਤ ਲੋਕ ਆਉਂਦੇ, ਮੇਰੇ ਨਾਲ ਜੁੜੇ ਨੇ, ਉਹ ਵੀ ਸਾਰੇ ਐਨ ਬਹੁਤ ਵਧੀਆ ਨੇ।
ਹੂੰ ਕੋਈ ਐਸੀ ਮਨੋਕਾਮਨਾਵਾਂ ਪੂਰੀਆਂ ਹੋਈਆਂ ਨੇ, ਸਾਂਝੀ ਸਾਂਝੀ ਕਰਨੀ ਚਾਹੋਗੇ ਕੋਈ ਇੱਕ?
ਬਹੁਤ ਸਰ, ਬਹੁਤ ਨੇ ਸਰ, ਗਿਣਾ ਵੀ ਨਹੀਂ ਸਕਦੇ, ਬਹੁਤ ਨੇ।
ਹੂੰ ਕੋਈ ਇੱਕ।
ਕੋਈ ਇੱਕ ਜਿਵੇਂ ਘਰ, ਗੱਡੀ ਸਭ ਦਿੱਤਾ ਬਾਬਾ ਜੀ ਨੇ।
ਹੂੰ ਹੂੰ ਹੂੰ
ਬਹੁਤ ਕੁਛ ਹੈ, ਬੜਾ ਕੁਛ ਹੈ ਬਾਬਾ ਜੀ ਦੀ ਕਿਰਪਾ ਨਾਲ।
ਅੱਛਾ, ਅ- ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਤੁਹਾਨੂੰ ਸਤਾਰਾਂ ਸਾਲ ਹੋ ਗਏ ਨੇ ਅ, ਇਸ ਦ- ਦਰਗਾਹ ਤੇ ਆਉਂਦੇ ਨੂੰ, ਹਾਜ਼ਰੀ ਭਰਦੇ ਨੂੰ?
ਹਾਂਜੀ ਹਾਂਜੀ ਸਰ, ਮੈਂ ਕਹੂੰ ਜੀ ਵੱਧ ਤੋਂ ਵੱਧ ਲੋਕ ਆਉਣ, ਬਾਬਾ ਜੀ ਦਾ ਆਸ਼ੀਰਵਾਦ ਲੈਣ, ਆਪਣੀਆਂ ਮਨੋਕਾਮਨਾ ਪੂਰੀਆਂ ਕਰਨ।
ਹੂੰ
ਸਾਰੀ ਦੁਨੀਆ ਹੁੰਮ ਹੁਮਾ ਕੇ ਪਹੁੰਚੇ।
ਜੈ ਸਿੰਘ।
ਜੈ ਸਾਈਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines। ਅਸੀਂ ਪੁੱਜ ਰਹੇ ਹਾਂ ਅੱਜ ਬਾਬਾ ਹਜ਼ਰਤ ਪੀਰ ਸ਼ੇਖ ਸ਼ਾਹ ਵਲੀਦ ਵੱਲ ਅ, ਦਰਗਾਹ ਤੇ ਪਹੁੰਚਿਆ। ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਵਾਂਗੇ ਦਰਗਾਹ ਦੀਆਂ, ਅ, ਕਿੰਨਾ ਅ, ਅ, ਕਿੰਨੀਆਂ ਝੋਲੀਆਂ ਭਰ ਕੇ ਮਾਂ ਇੱਥੋਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅ, ਲੋਕੀ ਦੂਰੋਂ ਦੂਰੋਂ ਆ ਕੇ ਜਿਹੜੇ ਨਤਮਸਤਕ ਹੁੰਦੇ ਨੇ, ਮੱਥਾ ਟੇਕਦੇ ਨੇ ਤੇ ਪ੍ਰਸ਼ਾਦ ਲੈ ਕੇ ਆਪਣੀਆਂ ਦਿਲ ਦੀਆਂ ਅ, ਮਨੋਕਾਮਨਾਵਾਂ ਜਿਹੜੀ ਅੱਗੇ ਅ, ਪਰਮਾਤਮਾ ਅੱਗੇ ਅਰਦਾਸ ਕਰਦੇ ਨੇ ਤੇ ਉਹ ਅਰਦਾਸਾਂ ਨੇ ਜਿਹੜੀਆਂ ਅ, ਪੂਰੀਆਂ ਹੁੰਦੀਆਂ ਨੇ। ਸਾਡੇ ਨਾਲ ਕੁਝ ਸੰਗਤਾਂ ਵੀ ਨਾਲ ਨੇ। ਅ, ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੈ ਸਾਈਂ ਦੀ।
ਅ, ਕਿਹੜੀ ਜਗ੍ਹਾ ਤੋਂ ਆਏ? ਜੈ ਸਾਈਂ ਦੀ।
ਮੈਂ ਸਰ ਮਾਡਲ ਟਾਊਨ ਤੋਂ ਹਾਂ ਜੀ।
ਹੂੰ ਅ, ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦੇ ਆ?
ਮੈਨੂੰ ਹੋ ਗਏ ਸਰ ਸਤਾਰਾਂ ਕੁ ਸਾਲ ਹੋ ਗਏ।
ਸਤਾਰਾਂ ਸਾਲ?
ਹਾਂਜੀ, ਰਫਲੀ ਸਤਾਰਾਂ, ਜ਼ਿਆਦਾ ਵੀ ਹੋ ਸਕਦੇ ਆ।
ਹੂੰ ਹੂੰ ਮਤਲਬ ਹਰੇਕ ਵੀਰਵਾਰ ਤੁਸੀਂ ਇੱਥੇ ਵਿਜ਼ਿਟ ਕਰਦੇ ਹੋ?
ਹਾਂਜੀ। ਬਿਲਕੁਲ ਜੀ, ਬਿਲਕੁਲ।
ਹੂੰ ਹੂੰ ਹੂੰ
ਵੀਰਵਾਰ ਸੰਡੇ ਮੈਂ ਆਉਂਦਾ ਹੀ ਆਉਂਦਾ। ਹਾਂਜੀ, ਮੈਂ ਹਨੇਰੀ ਤੂਫਾਨ ਮੈਂ ਪਹੁੰਚਦਾ ਸਰ।
ਅੱਛਾ, ਇਹ ਇੱਥੇ ਇੱਥੇ ਦੀ ਖਾਸੀਅਤ ਕੀ ਲੱਗੀ ਤੁਹਾਨੂੰ? ਸਤਾਰਾਂ ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ, ਅ, ਕੀ ਖਾਸੀਅਤ ਲੱਗੀ ਇੱਥੇ ਦੀ?
ਸਰ ਖਾਸੀਅਤ ਇੱਕ ਤਾਂ ਇੱਥੇ ਮਨ ਸ਼ਾਂਤ ਹੁੰਦਾ, ਇੱਕ ਜੋ ਮੰਗਿਆ ਸੋ ਮਿਲਿਆ।
ਹੂੰ ਹੂੰ ਹੂੰ
ਸਾਈਕਲਾਂ ਤੋਂ ਮੋਟਰਸਾਈਕਲ, ਮੋਟਰਸਾਈਕਲਾਂ ਤੋਂ ਕਾਰਾਂ 'ਤੇ ਬੜੇ ਉੱਚੇ ਮੁਕਾਮਾਂ 'ਤੇ ਪਹੁੰਚੇ ਆ ਬਾਬਾ ਜੀ ਦੀ ਕਿਰਪਾ ਨਾਲ।
ਹੂੰ ਹੂੰ
ਮਤਲਬ ਹੁਣ ਬਹੁਤ ਬਹੁਤ ਖੁਸ਼ ਹਾਂ ਜ਼ਿੰਦਗੀ ਤੋਂ।
ਹੂੰ
ਪਰ ਪਹਿਲਾਂ ਬਹੁਤ ਨਿਰਾਸ਼ ਸੀਗੇ, ਹੁਣ ਬਹੁਤ ਖੁਸ਼ ਹਾਂ ਜ਼ਿੰਦਗੀ ਤੋਂ।
ਹੂੰ ਉਹ ਅੱਛ- ਕੋਈ ਐਸ
ਔਰ ਜਿੰਨਾ ਮੇਰੇ ਨਾਲ ਆਉਂਦੇ ਆ, ਬਹੁਤ ਲੋਕ ਆਉਂਦੇ ਮੇਰੇ ਨਾਲ ਜੁੜੇ ਨੇ, ਉਹ ਵੀ ਸਾਰੇ ਐਨ ਬਹੁਤ ਵਧੀਆ ਨੇ।
ਹੂੰ ਕੋਈ ਐਸੀ ਮਨੋਕਾਮਨਾਵਾਂ ਪੂਰੀਆਂ ਹੋਈਆਂ ਨੇ, ਸਾਂਝੀ ਸਾਂਝੀ ਕਰਨੀ ਚਾਹੋਗੇ ਕੋਈ ਇੱਕ?
ਬਹੁਤ ਸਰ, ਬਹੁਤ ਨੇ ਸਰ, ਗਿਣਾ ਵੀ ਨਹੀਂ ਸਕਦੇ, ਬਹੁਤ ਨੇ।
ਹੂੰ ਕੋਈ ਇੱਕ?
ਕੋਈ ਇੱਕ ਜਿਵੇਂ ਘਰ, ਗੱਡੀ, ਸਭ ਦਿੱਤਾ ਬਾਬਾ ਜੀ ਨੇ।
ਹੂੰ ਹੂੰ ਹੂੰ
ਬਹੁਤ ਕੁਛ ਹੈ, ਬੜਾ ਕੁਛ ਹੈ ਬਾਬਾ ਜੀ ਦੀ ਕਿਰਪਾ ਨਾਲ।
ਅੱਛਾ, ਅ- ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਤੁਹਾਨੂੰ ਸਤਾਰਾਂ ਸਾਲ ਹੋ ਗਏ ਨੇ ਅ, ਇਸ ਦ- ਦਰਗਾਹ ਤੇ ਆਉਂਦੇ ਨੂੰ, ਹਾਜ਼ਰੀ ਭਰਦਿਆਂ ਨੂੰ?
ਹਾਂਜੀ ਹਾਂਜੀ ਸਰ, ਮੈਂ ਕਹੂੰ ਜੀ ਵੱਧ ਤੋਂ ਵੱਧ ਲੋਕ ਆਉਣ, ਬਾਬਾ ਜੀ ਦਾ ਆਸ਼ੀਰਵਾਦ ਲੈਣ, ਆਪਣੀਆਂ ਮਨੋਕਾਮਨਾ ਪੂਰੀਆਂ ਕਰਨ, ਸਾਰੀ ਦੁਨੀਆ ਹੁੰਮ ਹੁਮਾ ਕੇ ਪਹੁੰਚੇ।
ਹੂੰ ਜੈ ਸਿੰਘ।
ਜੈ ਸਾਈਂ।